ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਥੇ ਬਲੋਣਾ ਵੈਰੀ ਗੁਰਜੀਕਾ ਖਾਲਸਾ ਵੈਰੀ ਗੁਰਜੀਕ ਫਤਿਹ ਸੋ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਅੰਦਰ ਜੋ ਹਣ ਬਣੇ ਜਿਹੜੇ ਹਾਲਾਤ ਬਣੇ ਹੋਏ ਜੀ ਪਾਣੀ ਪ੍ਰਸਾਦ ਜਿਹੜੀ ਪੰਜਾਬ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਅਤੇ ਹੋਰ ਜਿਹੜੇ ਪਹਾੜੀ ਜਿਹੜੇ ਸੂਬਿਆਂ ਦੇ ਵਿੱਚ ਹੋਈ ਆ ਜਿਸ ਕਰਕੇ ਸਾਡੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ ਅਤੇ ਕਈ ਜਗ੍ਹਾ ਬੰਨ ਰੁਟਣ ਦੇ ਨਾਲ ਜਿਹੜਾ ਪਾਣੀ ਜਰਾ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਪਸ਼ੂਆਂ ਨੂੰ ਬੜੀ ਵੱਡੀ ਦਿੱਕਤ ਆਈ ਹੈ। ਸੋ ਇਸ ਇਹ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੀ ਬਾਹ ਫੜੀਏ ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬਾਨ ਨੇ ਜੋ ਸੰਦੇਸ਼ ਦੇ ਕੇ ਗਏ ਨੇ ਕਿ ਲੋੜਵੰਦ ਦੀ ਬਾਹ ਫੜਨੀ ਹੈ, ਹਰ ਇੱਕ ਦੀ ਮਦਦ ਕਰਨੀ ਕਿਉਂਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਆਉਂਦੀ ਆ ਤਾਂ ਸੇਕੋਂ ਪੰਜਾਬੀ ਉੱਥੇ ਜਾ ਕੇ ਵੀ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੀਆਂ ਨੇ ਲੇਕਿਨ ਅੱਜ ਤਾਂ ਪੰਜਾਬ ਦੇ ਵਿੱਚ ਤੇ ਜਿਹੜੀ ਵੱਡੀ ਆਫਤ ਆਈ ਆ ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਇਸ ਇਲਾਕਿਆਂ ਦੇ ਵਿੱਚ ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ ਸੋ ਮਦਦ ਕਿਸ਼ ਤਰ੍ਹਾਂ ਕਰਨੀ ਆ ਤੇ ਉੱਥੇ ਕੀ ਲੋੜ ਹੈਗੀ ਆ ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰ ਲੱਗਿਆ ਦੋ ਇੱਕ ਤਾਂ 98093 10300 ਤੇ ਦੂਸਰਾ 9214712122 ਤੁਸੀਂ ਇਹਨਾਂ ਦੋਨੋਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ ਚਾਹੇ ਕੋਈ ਮਦਦ ਕਰਨੀ ਚਾਹੁੰਦਾ ਤਾਂ ਇਹਨਾਂ ਨੰਬਰਾਂ ਤੋਂ ਅਨੁਸਾਰੀ ਜਾਣਕਾਰੀ ਮਿਲੂਗੀ ਕਿਉਂਕਿ ਜਿੱਥੇ-ਜਿੱਥੇ ਇਹ ਹੜਾਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਜਿਹੜੀ ਬੈਠੀਆਂ ਨੇ ਤੇ ਉੱਥੇ ਕੁਈ ਸਦਵੀ ਸਮਾਨ ਲੈ ਕੇ ਜਾਣਾ ਚਾਹੁੰਦਾ ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ ਸੋ ਜੇ ਅੱਜ ਜਿਹੜੀ ਲੋਡ ਹੈਗੀ ਆ ਉਥੇ ਲੋਕਾਂ ਦੀ ਜਿਹੜੀ ਸਭ ਤੋਂ ਜ਼ੂੜੀ ਲੋਡ ਆ ਅੱਜ ਉਥੇ ਹੈਗੀ ਚਾਹ ਮੱਤੀ ਦੀ ਲੋਡ ਹੈਗੀ ਆ ਖੰਡ ਦੀ ਲੋਡ ਆ ਸੁੱਕੇ ਦੁੱਧ ਦੀ ਲੋਡ ਆ ਆਟਾ ਦਾਲ ਦੀ ਲੋਡ ਹੈਗੀ ਆ ਸੋ ਇਹ ਜਿਹੜੀਆਂ ਅੱਜ ਲੋਡਾਂ ਨੇ ਲੋਕਾਂ ਦੇ ਉਹਨਾਂ ਨਾਲ ਪਸ਼ੂਆਂ ਦੇ ਚਾਰੇ ਤੇ ਟੁੰਡੀ ਦੀ ਲੋਡ ਰਹੀ ਹੈ ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ ਪਾਣੀ ਜਦੋਂ ਛੱਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜੇਸੋ ਬੰਨ ਟੁੱਟੇ ਆ ਬੰਨ ਵੀ ਬੰਨਣੇ ਪੈਣੇ ਆ ਉਹਦੇ ਦੀ ਡੀਜ਼ਲ ਦੀ ਰੋਡ ਪੈਣੀ ਆਉਣੇ ਦਿਨਾਂ ਦੇ ਵਿੱਚ ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰ ਪ੍ਰਵਾਧ ਜਣ ਉਹ ਜਿਹੜੇ ਸਪਰੇਅ ਦੀ ਆਉਣੇ ਸਮਝ ਲੋੜ ਪੈਣੀ ਆ ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਬਿਮਾਰੀ ਤੋਂ ਬਚਾਉਣ ਦੇ ਲਈ ਉੱਥੇ ਕੈਂਪ ਵੀ ਲਾਉਣ ਦੀ ਰੋਡ ਪੈਣੀ ਆਉਣੇ ਸਮੇਂ ਦੇ ਸੋ ਕਹਿੰਦਾ ਭਾਵ ਕਿ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਦੋਂ ਤੁਹਾਨੂੰ ਸਾਰੀ ਜਿਹੜੀ ਕੈਰੈਕਟਿਸ ਦਵਾਂਗੇ ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਐਨਆਰਆਈ ਬੈਠੇ ਨੇ ਉਹਨਾਂ ਦਾ ਮਿਲਿਸ਼ਣ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ ਸੋ ਹੁਣ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ ਚਾਹੇ ਤੁਸੀਂ ਬਾਹਰ ਬੈਠੇ ਹੋ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਬੈਠੇ ਹੋ ਦੇਸ਼ ਦੇ ਦੇ ਵਿੱਚ ਬੈਠੇ ਹੋ ਔਰ ਸਾਡੇ ਖਾਸ ਤੌਰ ਤੇ ਹਲਕੇ ਦਾਖਲ ਦੇ ਬੜੇ ਫੋਨ ਆ ਰਹੇ ਨੇ ਸੋ ਕਿਤੇ ਸਾਨੂੰ ਜਿਵੇਂ ਸ਼ਤਾਂ ਕਿਤੇ ਚ ਹੋ ਰਹੀਆਂ ਨੇ ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੇ ਲੋਡ ਹੈਗੀ ਆ ਸੋ ਉਹ ਵੀ ਅੱਜ ਵੀ ਕਾਫੀ ਨਹੀਂ ਪਿਆਉਣ ਦਿਨਾਂ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੀ ਬਰਸਾਤ ਦਸੀ ਗਈ ਆ ਉਸ ਲਈ ਆਪਾਂ ਸਾਰੇ ਇਹ ਇਸ ਸਮੇਂ ਦੇ ਵਿੱਚ ਅੱਜ ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵਿਫਤਾ ਪਈ ਆ ਤਾਂ ਸਾਰੇ ਅਸੀਂ ਅਸੀਂ ਉਹ ਲੋਕਾਂ ਦੀ ਜਿਸ ਤੱਕ ਨਾ ਵੀ ਹੋ ਸਕਦਾ ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਡਿਊਟੀ ਲਾ ਦਿੱਤੀ ਜਾਣਗੀ ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਉਹਨਾਂ ਲੋਕਾਂ ਨੂੰ ਕਰਦੇ ਸੋ ਜੋ ਵੀ ਤੁਸੀਂ ਮਦਦ ਕਰਲੀ ਚਾਹੁੰਦੇ ਹੋ ਜਾਂ ਕਿਸੇ ਨੂੰ ਮਦਦ ਚਾਹੀਦੀ ਆ ਇਹਨਾਂ ਦੋਨੋਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਆਪ ਵੀ ਤੁਸੀਂ ਉੱਥੇ ਜਾ ਕੇ ਜੋ ਜਿਸ ਤਰ੍ਹਾਂ ਦੀ ਲੋੜ ਹੋਊਗੀ ਹਰ ਤਰ੍ਹਾਂ ਦੇ ਬਦਲ ਲੋਕਾਂ ਦੀ ਕਰਾਂਗੇ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ